ਨਮਸਕਾਰ, Dainik Savera ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਸਾਡੇ ਸਟੂਡੀਓ ਦੇ ਵਿੱਚ BJP ਦੇ ਅਜਿਹੇ ਲੀਡਰ ਮੌਜੂਦ ਨੇ ਜਿਨ੍ਹਾਂ ਨੇ ਦੋ ਸੂਬਿਆਂ ਦੇ ਵਿੱਚ ਆਪਣੀ ਹੋਂਦ ਕਾਇਮ ਕੀਤੀ ਹੈ। ਪਹਿਲਾਂ ਕਈ ਸਾਲ ਪੰਜਾਬ ਦੇ ਵਿੱਚ ਰਹਿ ਕੇ ਤੇ ਹੁਣ ਬਿਹਾਰ ਦੇ ਵਿੱਚ BJP ਦੇ ਸਪੋਕਸਪਰਸਨ ਨੇ। ਮੈਂ ਗੱਲ ਕਰ ਰਹੀ ਹਾਂ ਵਸੀਮ ਰਾਜਾ ਜੀ ਦੀ। ਪਹਿਲਾਂ ਤਾਂ welcome ਕਰ ਲੈਂਦੇ ਹਾਂ। ਵਸੀਮ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Dainik Savera ਦੇ ਸਟੂਡੀਓ ਦੇ ਵਿੱਚ। ਲੰਬਾ ਸਮਾਂ ਤੁਸੀਂ BJP ਦੇ ਵਿੱਚੋਂ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦਰਸ਼ਕਾਂ ਨੂੰ ਪਹਿਲਾਂ ਤਾਂ ਇਹ ਦੱਸ ਦਿਓ, ਤੁਹਾਡਾ ਪੰਜਾਬ ਤੋਂ ਬਿਹਾਰ ਤੱਕ ਦਾ ਸਫ਼ਰ ਕਿਹੋ ਜਿਹਾ ਰਿਹਾ?
ਦੇਖੋ, ਪੰਜਾਬ ਤੋਂ ਬਿਹਾਰ ਜਾਣਾ, ਦੋ ਸੂਬਿਆਂ 'ਚ ਕੰਮ ਕਰਨਾ, ਇਹ ਬਹੁਤ ਅੱਛੀ ਗੱਲ ਹੈ। ਬਹੁਤ ਅਨੁਭਵ ਰਿਹਾ, ਬਹੁਤ ਕਈ ਤਰ੍ਹਾਂ ਦੇ ਪ੍ਰਯੋਗ ਦਾ ਪ੍ਰਯੋਗ ਵੀ ਕੀਤਾ ਆਪਾਂ, ਕੰਮ ਕਰਨ ਦਾ ਤਜਰਬਾ ਵੀ ਮਿਲਿਆ। ਪੰਜਾਬ ਦੇ ਵਿੱਚ ਇੱਕ ਆਮ ਕਾਰਜਕਰਤਾ ਦੇ ਰੂਪ 'ਚ ਕੰਮ ਕਰਨ ਦਾ ਮੌਕਾ ਮਿਲਿਆ। ਬੂਥ ਤੋਂ ਕੰਮ ਕਰਦੇ ਕਰਦੇ ਪੰਜਾਬ ਦੇ ਵਿੱਚ ਸਰਕਾਰ 'ਚ ਵੀ ਰਹਿਣ ਦਾ ਮੌਕਾ ਮਿਲਿਆ। BJP Punjab ਦੇ ਬਤੌਰ ਪ੍ਰਵਕਤਾ ਵੀ ਬੜਾ ਕੰਮ ਕੀਤਾ ਤੇ ਅੱਜ ਬਿਹਾਰ ਦੇ ਵਿੱਚ ਆ, ਮੈਨੂੰ ਬੜੀ ਗਰਵ ਹੋ ਰਹੀ ਹੈ। ਭਾਰਤੀ ਜਨਤਾ ਪਾਰਟੀ ਹੀ ਇੱਕ ਇੱਦਾਂ ਦੀ ਪਾਰਟੀ ਹੈ ਕਿ ਬਈ ਉਹ ਕਾਰਜਕਰਤਾ ਨੂੰ ਦੇਖਦੀ ਰਹਿੰਦੀ ਹੈ ਕਿ ਵਾਰ ਕਾਰਜਕਰਤਾ ਦਾ ਉਪਯੋਗ ਕਿੱਥੇ ਕੀਤਾ ਜਾ ਸਕਦਾ, ਕਿਸ ਕਾਰਜ। ਦੇਖੋ, ਇਹ ਬਹੁਤ ਲੰਬੀ ਸੋਚ ਦਾ ਵਿਜ਼ਨ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਪੰਜਾਬ 'ਚ ਕੰਮ ਕਰਦੇ ਦੇਖਿਆ ਤੇ ਉਹਨਾਂ ਨੂੰ ਪਤਾ ਸੀ ਕਿ ਇਹ ਮੂਲ ਰੂਪ ਤੋਂ ਇਹ ਬਿਹਾਰ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੇ ਮੈਨੂੰ ਬਿਹਾਰ ਮੂਵ ਕੀਤਾ ਤੇ ਬਿਹਾਰ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਵੀ ਦੇ ਰਹੀ ਹੈ ਪਾਰਟੀ। ਮੇਰੇ ਵਾਸਤੇ ਤਾਂ ਬੜੀ ਗਰਵ ਦੀ ਗੱਲ ਹੈ।
ਤੁਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਵੀ ਕਹਿ ਲਓ ਕਿ BJP ਦੇ ਵਿੱਚ ਰਹੇ ਹੋ। ਪੰਜਾਬ ਦੇ ਵਿੱਚ BJP ਦਾ ਵੀ ਤੁਸੀਂ ਦੇਖਿਆ ਕਿ ਕੀ ਸਟੈਂਡ ਰਿਹਾ, ਕਿਹੋ ਜਿਹੀ ਕਾਰਗੁਜ਼ਾਰੀ ਰਹੀ ਔਰ ਉਸ ਤੋਂ ਬਾਅਦ ਤੁਸੀਂ ਬਿਹਾਰ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਉਹ ਦੇਖ ਰਹੇ ਹੋ। ਕੀ ਲੱਗਦਾ ਹੈ, ਦੋਵਾਂ ਦੇ ਵਿੱਚ ਕਿੱਥੇ ਅੰਤਰ ਦੇਖਦੇ ਹੋ? ਡਿਵੈਲਪਮੈਂਟ ਦੇ ਵਿੱਚ ਕੀ ਕੁਝ ਅੰਤਰ ਜਿਹੜਾ ਤੁਹਾਨੂੰ ਲੱਗਦਾ ਹੈ?
ਦੇਖੋ, ਜਿਵੇਂ ਕਿ ਕਹਿਣਾ ਚਾਹੀਦਾ ਕਿ ਜਦੋਂ ਮੇਰੇ ਬਚਪਨਾ ਦੇ ਵਿੱਚ ਜਦੋਂ ਬਿਹਾਰ ਤੋਂ ਪੰਜਾਬ ਦਾ ਮੂਵਮੈਂਟ, ਪੰਜਾਬ 'ਚ ਆਏ ਆਪਾਂ, ਪੰਜਾਬ 'ਚ ਐਜੂਕੇਸ਼ਨ ਲਿਆ, ਪੰਜਾਬ 'ਚ ਵਪਾਰ ਕੀਤਾ, ਉਸ ਵੇਲੇ ਸਾਨੂੰ ਪੰਜਾਬ ਤੋਂ ਬਿਹਾਰ ਜਾਣ ਦੇ ਵਿੱਚ ਨਾ ਡਰ ਲੱਗਦਾ ਸੀ। ਪੰਜਾਬ ਦੇ ਵਿੱਚ ਜਾਣਾ, ਬਿਹਾਰ ਆਪਾਂ ਜਾਣਾ ਪਸੰਦ ਨਹੀਂ ਕਰਦੇ ਸੀ। ਬਿਹਾਰ ਦੀਆਂ ਸੜਕਾਂ 'ਚ ਗੱਡੇ ਪਏ ਹੁੰਦੇ ਸੀ, ਉੱਥੇ ਲੁੱਟਾਂ ਖੋਹਾਂ, ਇੱਦਾਂ ਦਾ ਮਾਹੌਲ ਕ੍ਰੀਏਟ ਹੁੰਦਾ ਸੀ ਕਿ ਕੋਈ ਡਰ ਲੱਗਦਾ ਸੀ ਕਿ ਬਿਹਾਰ ਕਿਵੇਂ ਜਾਈਏ। ਪਰ ਜਦੋਂ ਮੈਂ ਬਤੌਰ ਪ੍ਰਵਕਤਾ ਬਿਹਾਰ ਗਿਆ ਤੇ ਬਿਹਾਰ ਜਾਣ ਤੋਂ ਬਾਅਦ ਇਹ ਪਤਾ ਲੱਗਾ ਕਿ ਬਿਹਾਰ ਦੇ ਵਿੱਚ ਪਿਛਲੇ 15-17 ਸਾਲਾਂ ਤੋਂ ਜਿਹੜੀ BJP NDA ਦੀ ਸਰਕਾਰ ਬਣੀ ਉੱਥੇ ਬਿਹਾਰ ਦੇ ਵਿੱਚ, ਅੱਜ ਬਿਹਾਰ ਬਿਲਕੁਲ ਬਦਲ ਚੁੱਕਾ। ਅੱਜ ਬਿਹਾਰ ਜਿਹੜਾ ਪੂਰਾ ਬਦਲ ਚੁੱਕਾ। ਬਿਹਾਰ ਦੇ ਵਿੱਚ ਕੋਈ ਇੱਦਾਂ ਦਾ ਪਿੰਡ ਨਹੀਂ, ਮੈਂ ਕਹਿੰਦਾ ਅੱਜ ਪੰਜਾਬ ਦੇ ਪਿੰਡਾਂ ਦੇ ਸੜਕਾਂ ਦੇ ਹਾਲਾਤ ਬੜੇ ਮਾੜੇ ਆ, ਸ਼ਹਿਰਾਂ ਦੇ ਸੜਕਾਂ ਦੇ ਹਾਲਾਤ ਬੜੇ ਮਾੜੇ ਆ। ਬਿਹਾਰ ਦੇ ਬੈਕਵਰਡ ਤੋਂ ਬੈਕਵਰਡ ਗਾਂਵ ਪਿੰਡ ਦੇ ਵਿੱਚ ਆਪਾਂ ਚਲੇ ਜਾਈਏ, ਉਹ ਪਿੰਡ ਵੀ ਅੱਜ ਰੋਡ ਸਾਨੂੰ ਵਧੀਆ ਮਿਲ ਰਹੇ ਆ, ਪੀਣ ਦਾ ਪਾਣੀ ਵਧੀਆ ਮਿਲ ਰਿਹਾ, ਸੁਵਿਧਾਵਾਂ ਨੇ, ਵਿਵਸਥਾਵਾਂ ਨੇ ਉੱਥੇ। ਸਾਨੂੰ ਫੀਲ ਹੀ ਨਹੀਂ ਹੋ ਰਿਹਾ ਕਿ ਵੀ ਅਸੀਂ ਉਸ ਬਿਹਾਰ 'ਚ ਗਏ ਆ ਜਿਹੜਾ ਬਿਹਾਰ ਅੱਜ ਤੋਂ ਪਹਿਲਾਂ ਕਿਸ ਤਰੀਕੇ ਦਾ ਬਿਹਾਰ ਜਿੱਥੇ ਜਾਣ ਨੂੰ ਅਸੀਂ ਡਰਦੇ ਸੀ, ਕਿਉਂ ਸਾਡੇ ਪਰਿਵਾਰ 'ਚ ਜਦੋਂ ਕੋਈ ਰਿਸ਼ਤੇਦਾਰੀ 'ਚ ਵਿਆਹ ਫੰਕਸ਼ਨ ਕੋਈ ਹੋਣਾ ਤੇ ਸਾਨੂੰ ਸੱਦਾ ਆਉਣਾ ਨਾ, ਤਾਂ ਅਸੀਂ ਰੋਣ ਲੱਗ ਜਾਂਦੇ ਸੀ ਬਚਪਨ ਦੇ ਵਿੱਚ ਕਿ ਨਹੀਂ, ਅਸੀਂ ਬਿਹਾਰ ਨਹੀਂ ਜਾਣਾ, ਇੱਦਾਂ ਦਾ ਮਾਹੌਲ ਸੀ। ਪਰ ਅੱਜ ਜਾ ਕੇ ਸਾਨੂੰ ਪੂਰਾ ਬਦਲਿਆ ਬਿਹਾਰ ਨਜ਼ਰ ਆ ਰਿਹਾ, ਬਹੁਤ ਡਿਵਲਪਡ ਬਿਹਾਰ ਨਜ਼ਰ ਆ ਰਿਹਾ। ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਬਿਹਾਰ ਐਨਡੀਏ ਦੀ ਗੌਰਮੈਂਟ ਤੇ ਪਿੱਛੇ 10 ਸਾਲਾਂ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕੀਤੇ ਕੰਮਾਂ ਕਰਕੇ ਬਿਹਾਰ ਬਹੁਤ ਅੱਗੇ ਜਾ ਰਿਹਾ।
ਮੈਂ ਇਸ ਦੇ ਨਾਲ ਹੀ ਇੱਕ ਮਿਲਦਾ ਜੁਲਦਾ ਜਿਹੜਾ ਸਵਾਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਦੱਸਿਆ ਕਿ ਬਿਹਾਰ ਦੇ ਵਿੱਚ ਕਿਵੇਂ ਡਿਵੈਲਪਮੈਂਟ ਹੋਈ, ਕਿਵੇਂ ਬਦਲਾਅ ਹੋਇਆ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਹੀ ਨੇ, ਪੰਜਾਬ ਦੇ ਵਿੱਚ BJP ਦਾ ਸਟੈਂਡ ਕਿੱਥੇ ਦੇਖਦੇ ਹੋ? ਕੀ ਮੁੱਦੇ ਜਿਹੜੇ ਨੇ ਉਹ ਰਹਿਣਗੇ ਜਾਂ ਕੀ ਕੁਝ ਜਿਹੜਾ ਹੋ ਸਕਦਾ ਹੈ?
ਉਹਨਾਂ ਦੇ ਆਪਣੇ ਘਟਕ ਜਿਹੜੇ ਆ, ਉਹਨਾਂ ਤੋਂ ਨਿਕਲ ਨਿਕਲ ਪਹਿਲਾਂ ਇਲੈਕਸ਼ਨਾਂ ਤੋਂ ਪਹਿਲਾਂ ਹੀ ਬਾਹਰ ਭੱਜ ਰਹੇ ਆ। ਸੀਟ ਬਟਵਾਰੇ ਦੀ ਗੱਲ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਹੀ ਲੋਕ ਭੱਜ ਰਹੇ ਅਲੱਗ। ਤੇ ਇਹਨਾਂ ਗੱਲਾਂ ਨੂੰ ਦੇਖ ਕੇ ਪੂਰੇ ਦੇਸ਼ ਦੇ ਵਿੱਚ 400 ਪਲੱਸ, ਜਿਹੜਾ ਕਿ ਸਾਡਾ ਨਾਰਾ ਆ, 400 ਪਲੱਸ ਸੀਟਾਂ ਆਪਾਂ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ 'ਚ ਪਾਵਾਂਗੇ ਪੂਰੇ ਦੇਸ਼ 'ਚੋਂ। ਮੈਂ ਤਾਂ ਇਹ ਗੱਲ ਕਰਨਾ, ਬਿਹਾਰ 'ਚ 40 ਦੀਆਂ 40 ਸੀਟਾਂ ਜਿਹੜੀਆਂ BJP ਜਿੱਤ ਰਹੀ ਆ। ਪੰਜਾਬ ਦੇ ਵਿੱਚ ਵੀ ਮੇਰਾ ਕਰਮ ਭੂਮੀ ਪੰਜਾਬ ਵੀ ਰਹੇ, ਬੜਾ ਲੰਬਾ ਸਮੇਂ ਤੱਕ ਕੰਮ ਕੀਤਾ, ਤੇ ਮੈਂ ਇਹ ਕਹੂੰਗਾ ਕਿ ਪੰਜਾਬ ਦੇ ਵਿੱਚ ਵੀ ਐਤਕੀ ਪੰਜਾਬ ਦੇ ਲੋਕਾਂ ਨੇ ਇਤਿਹਾਸ ਰਚਨਾ। ਤੇ ਜਿੱਥੇ ਯੂਪੀ ਬਿਹਾਰ ਦੀਆਂ 40 ਦੀ 40 ਸੀਟਾਂ ਜਿੱਤ ਰਹੀ BJP, UP 'ਚ 80 ਦੀਆਂ 80 ਸੀਟਾਂ ਜਿੱਤਣ ਦੀ ਗੱਲ ਆ ਰਹੀ ਹੈ, ਪੰਜਾਬ ਦੇ ਵਿੱਚ ਵੀ 13 ਦੀਆਂ 13 ਸੀਟਾਂ ਜਿੱਤ ਕੇ ਪੰਜਾਬ ਦੇ ਲੋਕਾਂ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਇਹ ਸੀਟਾਂ ਦੇਣਗੇ।
ਬਹੁਤ ਵੱਡਾ, ਬਹੁਤ ਵੱਡਾ ਦਾਅਵਾ।
ਬਿਲਕੁਲ ਬਿਲਕੁਲ ਦਾਅਵਾ ਵੱਡਾ, ਪਰ ਜਦੋਂ ਰਿਜ਼ਲਟ ਆਏਗਾ, ਕਿਉਂਕਿ ਲੋਕਾਂ ਨੇ ਦੇਖ ਲਿਆ। ਹੁਣ ਤੁਸੀਂ ਦੱਸੋ ਨਾ, ਅਲਾਈਅੰਸ ਇਹਨਾਂ ਦੇ ਆਪਣੇ ਘਟਕ ਨਾਲ ਨਹੀਂ ਬਣ ਰਹੀ। ਅਜੇ ਇੰਡੀਆ ਅਲਾਈਅੰਸ ਜਿਹੜਾ ਇਹਨਾਂ ਨੇ ਬਣਾਇਆ, ਅਜੇ ਸੀਟ ਸ਼ੇਅਰਿੰਗ ਦੀ ਗੱਲ ਨਹੀਂ ਹੋਈ, ਪਹਿਲਾਂ ਇਹਨਾਂ 'ਚ ਟੁੱਟ ਪੈ ਗਈ, ਭੱਜਣ ਲੱਗੇ ਲੋਕ। ਤੇ ਜਿਹੜੇ ਲੋਕਾਂ 'ਚ ਆਪਸੀ ਸਹਿਮਤੀ ਨਹੀਂ ਬਣ ਰਹੀ, ਲੋਕਾਂ ਨੇ ਆਪਣਾ ਵੋਟ ਕਿਉਂ ਖਰਾਬ ਕਰਨਾ?
ਪਰ ਇਸੇ ਦੌਰਾਨ ਮੈਂ ਇੱਕ ਨਾਲ ਮਿਲਦੀ ਜੁਲਦੀ ਜਿਹੜੀ ਗੱਲ ਦੱਸਾਂਗੀ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੀ ਇੱਕ ਮੰਚ ਤੇ ਇਕੱਠੀ ਹੋਈ ਹੈ।
ਦੇਖੋ, ਮੈਂ ਇੱਕ ਗੱਲ ਕਹੂੰ, ਇਹ ਮੌਕਾ ਪ੍ਰਸਤ ਜਿਹੜੇ ਲੋਕ ਨੇ, ਇਹ ਮੌਕੇ ਕਰਕੇ ਗਠਬੰਧਨ ਕਰਦੇ ਆ। ਤੇ ਕੇਜਰੀਵਾਲ ਸਾਹਿਬ ਐਲਾਨ ਕਰਨ ਨਾ ਕਿ ਪੰਜਾਬ ਦੇ ਵਿੱਚ ਵੀ ਉਹ ਕਾਂਗਰਸ ਨਾਲ ਅਲਾਈਅੰਸ ਕਰਨਗੇ, ਪੰਜਾਬ 'ਚ ਕਿਉਂ ਅਲਾਈਅੰਸ ਨਹੀਂ ਕਰਨਗੇ ਜੀ? ਜਿੱਥੇ ਕੇਜਰੀਵਾਲ ਸਾਹਿਬ ਨੂੰ ਕਾਂਗਰਸ ਤੋਂ ਫਾਇਦਾ ਲੈਣਾ, ਉਥੇ ਤੇ ਕਾਂਗਰਸ ਨੂੰ ਕੇਜਰੀਵਾਲ ਸਾਹਿਬ ਅਟੈਚ ਕਰਦੇ ਨੇ। ਜਿੱਥੇ ਆਮ ਆਦਮੀ ਪਾਰਟੀ ਤੋਂ ਕਾਂਗਰਸ ਨੂੰ ਥੋੜਾ ਜਿਹਾ ਹੁੰਗਾਰਾ ਮਿਲਣ ਦੀ ਉਮੀਦ ਆ, ਉਥੇ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਇਕੱਲੇ ਲੜਾਂਗੇ। ਇਹ ਤਾਂ ਦੋ ਦੋ ਤਰ੍ਹਾਂ ਇਦਾਂ ਦਾ ਅਲਾਈਅੰਸ ਤਾਂ ਹੁੰਦਾ ਹੀ ਨਹੀਂ। ਜੇ ਸਾਡੇ ਇੰਡੀਆ ਕਹਿ ਸਕਦੇ ਆ NDA ਦੇ ਵਿੱਚ ਜੇ ਅਸੀਂ ਹੈਗੇ ਆ ਤੇ ਲੋਕ ਸਭਾ 'ਚ ਵੀ ਇਕੱਠੇ ਆ, ਵਿਧਾਨ ਸਭਾ 'ਚ ਵੀ ਇਕੱਠੇ ਆ, ਕਾਰਪੋਰੇਸ਼ਨ 'ਚ ਵੀ ਇਕੱਠੇ ਆ। ਇਹ ਕਿਹੜੀ ਗੱਲ ਹੋ ਗਈ ਜੀ, ਦਿੱਲੀ 'ਚ ਸਾਡਾ ਅਲਾਈਅੰਸ ਹੋਏਗਾ, ਪੰਜਾਬ 'ਚ ਅਲਾਈਅੰਸ ਨਹੀਂ ਹੋਏਗਾ, ਚੰਡੀਗੜ੍ਹ 'ਚ ਸਾਡਾ ਅਲਾਈਅੰਸ ਹੋਏਗਾ ਤੇ ਪੰਜਾਬ 'ਚ ਅਲਾਈਅੰਸ ਨਹੀਂ ਹੋਏਗਾ? ਇਹ ਤਾਂ ਫਿਰ ਗਲਤ ਗੱਲ ਹੈ ਨਾ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਕੇਜਰੀਵਾਲ ਸਾਹਿਬ ਨੇ ਤਾਂ ਸ਼ੁਰੂ ਤੋਂ ਹੀ ਇਦਾਂ ਦਾ ਹੀ ਰਵੱਈਆ ਰਿਹਾ। ਕੇਜਰੀਵਾਲ ਸਾਹਿਬ ਤਾਂ ਹਰ ਵੇਲੇ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ 2013 ਦੇ ਵਿੱਚ, ਉਦੋਂ ਵੀ ਜਿਹੜੇ ਜਿਹੜੇ ਵਾਅਦੇ ਕੀਤੇ, ਜੋ ਜੋ ਕਿਹਾ ਉਹਨਾਂ ਨੇ ਕਰਨਾ ਤੇ ਕਰਨੀ ਤੇ ਕਥਨੀ ਦੇ ਵਿੱਚ ਬੜਾ ਅੰਤਰ ਸਾਰੇ ਦੇਸ਼ ਨੂੰ ਪਤਾ। ਕੇਜਰੀਵਾਲ ਜੀ ਨੂੰ ਜਿੱਥੇ ਆਪਣਾ ਫਾਇਦਾ ਲੱਗਦਾ, ਉਹ ਕੇਜਰੀਵਾਲ ਸਾਹਿਬ ਕਰਦੇ ਨੇ, ਦੂਸਰੇ ਪਾਰਟੀਆਂ ਦਾ ਹਿੱਤਾਂ ਨੂੰ ਨਹੀਂ ਦੇਖਦੇ ਉਹ।
ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ BJP ਦਾ ਕੀ ਹੈ ਸਟੈਂਡ?
ਦੇਖੋ, ਅਕਾਲੀ ਦਲ ਬੜਾ ਲੰਬਾ ਸਮੇਂ ਤੱਕ ਸਾਡੇ ਸਹਿਯੋਗੀ ਰਹੇ ਨੇ ਤੇ ਰਾਜਨੀਤੀ ਦੇ ਵਿੱਚ ਇਹ ਵੱਡੇ ਉੱਪਰ ਦੀ ਗੱਲ ਹੈ ਕਿ ਅਲਾਈਅੰਸ ਹੋਏਗਾ ਨਹੀਂ ਹੋਏਗਾ, ਪਰ ਰਾਜਨੀਤੀ ਦੇ ਵਿੱਚ ਕਿਸੇ ਵਾਸਤੇ ਦਰਵਾਜ਼ੇ ਪੱਕੇ ਬੰਦ ਨਹੀਂ ਹੁੰਦੇ। ਦਰਵਾਜ਼ੇ ਕਦੇ ਵੀ ਕਿਸੇ ਵਾਸਤੇ ਵੀ ਖੋਲ੍ਹਿਆ ਜਾ ਸਕਦਾ, ਖੁੱਲ ਸਕਦਾ। ਤੇ ਆਉਣ ਵਾਲਾ ਵਕਤ ਹੈ, ਉਹ ਸ਼ੀਰਸ਼ ਨੇਤਰਤਵ ਜਿਹੜਾ ਕੇਂਦਰੀ ਨੇਤਰਤਵ ਤੈਅ ਕਰੇਗਾ ਉਹ ਅਲਾਈਅੰਸ ਹੋਏਗਾ ਕਿ ਨਹੀਂ ਹੋਏਗਾ।
ਪਰ ਵੱਡੇ ਸਿਆਸੀ ਲੀਡਰ ਜਿਹੜੇ ਕਹਿ ਰਹੇ ਨੇ ਕਿ ਅੰਦਰ ਖਾਤੇ ਜਿਹੜੀ ਗੱਲਬਾਤ ਹੋ ਰਹੀ ਹੈ, ਸਹਿਮਤੀ ਬਣੀ ਹੈ ਕਿ ਨਹੀਂ ਬਣੀ ਹੈ?
ਦੇਖੋ, ਜਦੋਂ ਸਹਿਮਤੀ ਬਣ ਜਾਏਗੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਵੀ ਪਤਾ ਲੱਗੇਗਾ, ਤੁਹਾਡੀ ਅਖਬਾਰ ਨੂੰ ਵੀ ਪਤਾ ਲੱਗੇਗਾ ਤੇ ਆਉਣ ਵਾਲੇ ਵਕਤ ਦੇ ਵਿੱਚ ਕੀ ਬਣੇਗਾ। ਮੈਂ ਇੱਕੋ ਗੱਲ ਕਹਿ ਰਿਹਾ ਨਾ, ਸਿਆਸਤ ਦੇ ਵਿੱਚ ਦਰਵਾਜ਼ੇ ਬੰਦ ਨਹੀਂ ਹੁੰਦੇ।
ਨਾਲੇ ਅਕਾਲੀ ਦਲ ਤਾਂ ਫਿਰ ਸਾਡਾ ਬੜਾ ਪੁਰਾਣਾ ਘਟਕ ਰਿਹਾ, ਕਾਫੀ ਲੰਬਾ ਸਮਾਂ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਮੈਂ ਵੀ ਚੇਅਰਮੈਨ ਰਿਹਾ ਤੇ ਅਕਾਲੀ BJP ਗਵਰਨਮੈਂਟ 'ਚ ਹੀ ਚੇਅਰਮੈਨ ਰਿਹਾ, ਤੇ ਇਹ ਕੋਈ ਵੱਡੀ ਗੱਲ ਨਹੀਂ, ਰਾਜਨੀਤੀ 'ਚ ਕੁਝ ਵੀ ਹੋ ਸਕਦਾ।
ਮੁਸਲਿਮ ਵੈਲਫੇਅਰ ਬੋਰਡ ਦੇ ਤੁਸੀਂ ਡਿਪਟੀ ਚੇਅਰਮੈਨ ਰਹੇ ਹੋ ਤੇ ਅਕਸਰ BJP ਤੇ ਇਲਜ਼ਾਮ ਕਹਿ ਲਈਏ ਕਿ ਲੱਗਦੇ ਰਹੇ ਨੇ ਕਿ ਮੁਸਲਿਮ ਜਿਹੜਾ ਭਾਈਚਾਰਾ ਉਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਤੁਸੀਂ ਕਦੇ ਮਹਿਸੂਸ ਕੀਤਾ?
ਜੇ ਇਦਾਂ ਦਾ ਵਿਤਕਰਾ ਹੁੰਦਾ ਤੇ ਲੈਸ ਦੈਨ 1% ਪੋਪੂਲੇਸ਼ਨ ਹੈ ਪੰਜਾਬ 'ਚ। ਮੈਨੂੰ ਮੁਸਲਿਮ ਵੈਲਫੇਅਰ ਬੋਰਡ ਦਾ ਡਿਪਟੀ ਚੇਅਰਮੈਨ BJP ਨੇ ਬਣਾਇਆ ਨਾ, ਮੈਨੂੰ ਹਜ ਕਮੇਟੀ ਦਾ ਡਾਇਰੈਕਟਰ ਵੀ ਬਣਾਇਆ ਸੀ। ਤੇ ਮੈਂ ਇੱਕ ਬਹੁਤ ਵੱਡੀ ਗੱਲ ਕਰਦਾ ਕਿ ਜਿਹੜਾ ਮੁਸਲਿਮ ਵੈਲਫੇਅਰ ਬੋਰਡ ਦਾ ਜਿਹੜਾ ਗਠਨ ਹੋਇਆ ਸੀ ਪਹਿਲੀ ਵਾਰੀ, ਉਹ ਪੰਜਾਬ 'ਚ NDA ਸਰਕਾਰ ਦੇ ਟਾਈਮ BJP Akali Dal ਦੇ ਗਠਬੰਧਨ 'ਚ ਹੋਇਆ ਸੀ। ਮਿਨੋਰਟੀ ਕਮਿਸ਼ਨ ਪੰਜਾਬ ਦਾ ਗਠਨ ਜਿਹੜਾ ਨਾ NDA ਸਰਕਾਰ 'ਚ ਪੰਜਾਬ 'ਚ ਹੋਇਆ ਸੀ, ਪੰਜਾਬ BJP ਦੇ ਟਾਈਮ ਅਸੀਂ ਉਹ ਕੰਮ ਕੀਤਾ। ਕਾਂਗਰਸ ਦੇ ਟਾਈਮ ਤੇ ਤਾਂ ਮੁਸਲਿਮ ਵੈਲਫੇਅਰ ਬੋਰਡ ਬਣਾਇਆ ਹੀ ਨਹੀਂ ਪਿਛਲੀ ਵਾਰ, ਕਾਂਗਰਸ ਨੇ ਤਾਂ ਬਣਾਇਆ ਨਹੀਂ ਸੀ, ਪਰ BJP ਨੇ ਕੰਮ ਕੀਤਾ। ਬਾਕੀ ਗੱਲ ਰਹੀ ਕਿ ਪੂਰੇ ਦੇਸ਼ ਦੇ ਵਿੱਚ ਜਦੋਂ BJP development ਤੇ ਕੰਮ ਕਰਦੀ ਨਾ, ਉਹ ਇਹ ਨਹੀਂ ਦੇਖਦੀ ਕਿ ਇਹ ਹਿੰਦੂ ਆ, ਮੁਸਲਮਾਨ ਹੈ, SC ਆ, BC ਆ, ਅਗੜਾ ਪਿਛੜਾ, ਉਹ ਨਹੀਂ ਦੇਖਦੀ। ਅੱਜ ਜਿਹੜੇ ਟਾਇਲਟਸ ਦਿੱਤੇ ਗਏ ਨੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਕੀ ਉਹ ਮੁਸਲਮਾਨਾਂ ਨੂੰ ਨਹੀਂ ਮਿਲੇ? ਐਡੇ ਵੱਡੇ ਸਤਰ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਉੱਤੇ ਲੋਕਾਂ ਨੂੰ ਫਾਇਦਾ ਮਿਲਿਆ, ਕੀ ਉਹ ਮੁਸਲਮਾਨਾਂ ਨੂੰ ਨਹੀਂ ਮਿਲੇ? ਅੱਜ ਇੱਕ ਬਹੁਤ ਵੱਡੀ ਸਕੀਮ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸ਼ੁਰੂ ਕੀਤੀ ਹੈ, ਜਿਹੜਾ ਕਿ ਵਿਸ਼ਵਕਰਮਾ ਯੋਜਨਾ। ਵਿਸ਼ਵਕਰਮਾ ਯੋਜਨਾ ਦੇ ਵਿੱਚ ਦੇਸ਼ ਦੇ ਵਿੱਚ ਜਿੰਨਾ ਵੀ OBC ਸਮਾਜ ਹੈ, ਉਹਨਾਂ ਨੂੰ ਪੈਸੇ ਦੇਣ ਦਾ ਕੰਮ ਕਰ ਰਹੀ ਆ, ਉਹਨਾਂ ਨੂੰ ਸਸ਼ਕਤ ਕਰਨ ਵਾਸਤੇ ਸਰਕਾਰ। ਤੇ ਕੀ ਉਹਦੇ 'ਚ OBC ਮੁਸਲਮਾਨਾਂ ਨੂੰ ਨਾ ਦੇਣ ਦਾ ਕਾਲਮ ਹੈ ਕਿਤੇ? ਕਿਤੇ ਲਿਖਿਆ ਕਿ ਮੁਸਲਮਾਨਾਂ ਨੂੰ ਨਹੀਂ ਦੇਣਾ? ਤੇ ਡਿਵੈਲਪਮੈਂਟ ਅਸੀਂ ਸਾਰਿਆਂ ਵਾਸਤੇ ਕਰ ਰਹੇ ਹਾਂ। ਇਹ ਸਿਰਫ ਕਾਂਗਰਸ ਤੇ ਕਾਂਗਰਸ ਦੇ ਜਿਹੜੇ ਘਟਕ ਨੇ, ਉਹ ਸ਼ੁਰੂ ਤੋਂ ਇਹ ਗੱਲ ਕਰਦੇ ਆਏ ਆ ਕਿ ਮੁਸਲਮਾਨ BJP ਜਿਹੜੀ ਆ ਮੁਸਲਿਮ ਵਿਰੋਧੀ ਆ, BJP ਮੁਸਲਮਾਨਾਂ ਨੂੰ ਪਾਕਿਸਤਾਨ ਭੇਜ ਦੇਗੀ, ਇਹ ਕਰ ਦੇਗੀ। ਤੁਸੀਂ ਇਹ ਦੱਸੋ, 10 ਸਾਲ ਸਾਡੀ ਕੇਂਦਰ 'ਚ ਸਰਕਾਰ ਬਣੀ ਨੂੰ ਹੋ ਗਏ, ਇਹ 10 ਸਾਲਾਂ ਦੇ ਵਿੱਚ ਕਿਸ ਮੁਸਲਮ ਨੂੰ ਪ੍ਰਤਾੜਿਤ ਕੀਤਾ ਗਿਆ, ਕਿਸ ਮੁਸਲਮਾਨ ਨੂੰ ਪਰੇਸ਼ਾਨ ਕੀਤਾ ਗਿਆ? ਮੈਂ ਤੇ ਇੱਕ ਗੱਲ ਕਰਦਾ, BJP ਵਰਗੀ ਪਾਰਟੀ ਮੁਸਲਮਾਨਾਂ ਵਾਸਤੇ ਕੋਈ ਨਹੀਂ ਹੋ ਸਕਦੀ। ਤੇ ਨਾਲੇ ਜੇ BJP ਮੁਸਲਿਮ ਵਿਰੋਧੀ ਹੁੰਦੀ, ਅੱਜ ਹੁਣ ਥੋੜੇ ਦਿਨ ਪਹਿਲਾਂ ਦੀ ਗੱਲ ਆ, ਪ੍ਰਧਾਨ ਮੰਤਰੀ ਜੀ ਅਰਬ ਮੁਲਕਾਂ 'ਚ ਗਏ ਸੀ, ਦੁਬਈ ਦੇ ਬਾਦਸ਼ਾਹ, ਕਤਰ ਦੇ ਬਾਦਸ਼ਾਹ ਖੜੇ ਹੋ ਕੇ ਉਹਨਾਂ ਦਾ ਇਸਤਕਬਾਲ ਕਰ ਰਹੇ, ਉਹਨਾਂ ਦਾ ਸਵਾਗਤ ਕਰ ਰਹੇ ਆ। ਦੁਬਈ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਣਾ, ਦੁਬਈ 'ਚ ਮੰਦਿਰ ਬਣਨਾ ਬਹੁਤ ਵੱਡੀ ਗੱਲ ਹੈ। ਤੇ ਜੇ ਉਹਨਾਂ ਨੂੰ ਲੱਗੇ ਕਿ ਇਹ ਮੁਸਲਮਾਨਾਂ ਦੇ ਵਿਰੋਧੀ ਨੇ, ਤੇ ਇਹਨਾਂ ਨੂੰ ਕਿਉਂ ਸਪੋਰਟ ਕਰਨ ਉਹ? ਜੇ ਦੁਬਈ ਵਰਗੇ ਮੁਲਕ, ਕਤਰ ਵਰਗੇ ਜਿਹੜੇ ਇਸਲਾਮਿਕ ਕੰਟਰੀਆਂ ਨੇ, ਉਹ ਕਹਿ ਰਹੀ ਆ ਕਿ ਨਰਿੰਦਰ ਮੋਦੀ ਜੀ ਦੇ ਟਾਈਮ ਦੇ ਵਿੱਚ ਇੰਡੀਆ ਦਾ ਮੁਸਲਮਾਨ ਸਭ ਤੋਂ ਸੁਰੱਖਿਅਤ ਹੈ, ਮੁਸਲਮਾਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਸਭ ਤੋਂ ਜ਼ਿਆਦਾ ਮੁਸਲਮਾਨਾਂ ਦੀ ਡਿਵੈਲਪਮੈਂਟ ਜਿਹੜੀ ਆ BJP ਰਾਜ ਦੇ ਵਿੱਚ ਹੋ ਰਹੀ ਆ, ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ ਚਾਹੇ ਸਟੇਟ ਦੀ, ਸੈਂਟਰ ਦੀ ਸਰਕਾਰ ਹੋਵੇ, ਮੁਸਲਮਾਨਾਂ ਨੂੰ BJP ਦੇ ਟਾਈਮ ਦੇ ਵਿੱਚ ਜ਼ਿਆਦਾ ਲਾਹਾ ਮਿਲਿਆ, ਜ਼ਿਆਦਾ ਲਾਭ ਮਿਲ ਰਿਹਾ।
ਮੈਂ ਆਖਰੀ ਸਵਾਲ ਜਿਹੜਾ ਉਹ ਕਰਾਂਗੀ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ BJP ਦੇ ਕਿਹੜਾ ਏਜੰਡਾ ਰਹੇਗਾ, ਕਿਹੜੇ ਮੁੱਦੇ ਰਹਿਣਗੇ?
ਦੇਖੋ, BJP ਸ਼ੁਰੂ ਤੋਂ ਹੀ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜਦੀ ਆਈ ਆ। ਸਾਡੇ ਜੋ ਅਸੀਂ 10 ਸਾਲਾਂ 'ਚ ਕੰਮ ਕੀਤਾ, ਜੋ ਮੋਦੀ ਜੀ ਨੇ ਕੰਮ ਕੀਤੇ ਪਿਛਲੇ 10 ਸਾਲਾਂ 'ਚ, ਅਸੀਂ ਉਹ ਕੰਮਾਂ ਦੇ ਆਧਾਰ ਤੇ ਤੇ ਮੋਦੀ ਜੀ ਦੀ ਗਰੰਟੀਆਂ ਦੇ ਆਧਾਰ ਤੇ ਅਸੀਂ ਇਲੈਕਸ਼ਨ 'ਚ ਜਾਵਾਂਗੇ, ਕਿਉਂਕਿ ਮੋਦੀ ਜੀ ਦੀ ਇੱਕ ਗੱਲ ਹੈ, ਮੋਦੀ ਜੀ ਜੋ ਕਹਿੰਦੇ ਨੇ, ਜਿਹੜੀ ਮੋਦੀ ਜੀ ਦੀ ਗਰੰਟੀ ਹੁੰਦੀ ਆ, ਉਹ ਜ਼ਮੀਨ ਤੇ ਦਿਸਦੀ ਆ ਕਿ ਮੋਦੀ ਜੀ ਨੇ ਜੋ ਕਿ 370 ਦੀ ਗੱਲ ਕਰਦੇ ਰਹੇ, ਉਹ ਪੂਰਾ ਹੋਇਆ। ਰਾਮ ਮੰਦਿਰ ਦੀ ਗੱਲ ਹੋਈ, ਉਹ ਵੀ ਪੂਰਾ ਹੋਇਆ। ਜਿਹੜੇ ਜਿਹੜੇ ਵਿਸ਼ੇ ਮੋਦੀ ਜੀ ਨੇ ਛੇੜੇ ਸੀ 2014 ਦੇ ਤੋਂ ਇਲੈਕਸ਼ਨਾਂ ਤੋਂ ਪਹਿਲਾਂ, ਉਹ ਸਾਰੇ ਮੁੱਦੇ ਅਸੀਂ ਸਫਲ ਤਰੀਕੇ ਨਾਲ ਕਾਮਯਾਬ ਕੀਤੇ। ਤੇ ਮੋਦੀ ਜੀ ਨੇ ਅੱਗੇ ਵੀ ਜੋ ਕਹਿਣਾ, ਮੋਦੀ ਜੀ ਦੀਆਂ ਜਿਹੜੀਆਂ ਗਰੰਟੀਆਂ ਚੱਲ ਰਹੀਆਂ, ਉਹਨਾਂ ਗਰੰਟੀਆਂ ਦੇ ਆਧਾਰ ਤੇ ਅਸੀਂ ਇਲੈਕਸ਼ਨ 'ਚ ਜਾਵਾਂਗੇ ਤੇ ਪੰਜਾਬ ਦੇ ਵਿੱਚ ਵੀ ਇਤਿਹਾਸ ਕਾਇਮ ਕਰਾਂਗੇ। ਸਾਰੇ ਕਿਆਸ, ਸਾਰੀਆਂ ਗੱਲਾਂ ਪਿੱਛੇ ਛੱਡਦੇ ਹੋਏ 13 ਦੀਆਂ 13 ਸੀਟਾਂ ਪੰਜਾਬ ਦੀਆਂ ਲੋਕ ਸਭਾ ਦੀਆਂ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ।
ਬਹੁਤ ਬਹੁਤ ਧੰਨਵਾਦ। ਸਾਡੇ ਸਟੂਡੀਓ ਦੇ ਵਿੱਚ ਤਾਂ ਵੱਡਾ ਦਾਅਵਾ ਜਿਹੜਾ ਕਰ ਰਹੇ ਨੇ ਵਸੀਮ ਰਾਜਾ ਜੀ, ਜੋ ਬਿਹਾਰ ਤੋਂ BJP ਦੇ ਸਪੋਕਸਪਰਸਨ ਨੇ, ਔਰ ਵੱਡਾ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਹੋਰ ਖਬਰਾਂ ਦੇ ਲਈ ਵੀ ਬਣੇ ਰਹੋ DainikSavera TV ਤੇ।